ਅੱਜ ਸਾਡੇ ਵੱਡੇ ਵੀਰ ਲਵੀ ਭਾਈ ਜੀ ਯੂਕੇ ਤੋਂ, ਜਿਨ੍ਹਾਂ ਦੇ ਭਤੀਜੇ ਦਾ ਜਨਮ ਦਿਨ ਸੀ, ਅੱਜ ਜਨਮ ਦਿਨ ਦੀ ਖੁਸ਼ੀ ਵਿੱਚ ਉਹਨਾਂ ਨੇ ਕੁਝ ਦੋ ਪਰਿਵਾਰ ਲੱਭੇ, ਜਿਨ੍ਹਾਂ ਨੂੰ ਅੱਜ ਬੱਚੇ ਦੇ ਬਰਥਡੇ ਦੀ ਖੁਸ਼ੀ ਵਿੱਚ ਰਾਸ਼ਨ ਦੀ ਸੇਵਾ ਦਿੱਤੀ। ਆਪਣੇ ਘਰ ਦੀ ਖੁਸ਼ੀ ਚੋਂ ਕੁਝ ਹਿੱਸਾ ਉਸ ਪਰਿਵਾਰ 'ਚ ਵੰਡਿਆ, ਜਦੋਂ ਉਸ ਪਰਿਵਾਰ ਦੇ ਚਿਹਰੇ ਦੀ ਖੁਸ਼ੀ ਦਾ ਕਾਰਨ ਇਹ ਪਰਿਵਾਰ ਬਣਦਾ ਹੈ। ਤੇ ਇਹ ਸਭ ਪੈਸੇ ਨਾਲ ਨਹੀਂ, ਕਰਮਾਂ ਨਾਲ ਮਿਲਦਾ ਹੈ। ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਬਥੇਰਾ ਖਰਚਾ ਕਰਦੇ ਹੋ, ਪਰ ਉਸ ਮਾਲਕ ਦੀ ਰਜ਼ਾ ਨਹੀਂ ਹੁੰਦੀ ਕਿ ਤੁਸੀਂ ਉਸ ਵਿੱਚੋਂ ਕੁਝ ਹਿੱਸਾ ਕਿਸੇ ਲੋੜਵੰਦਾਂ ਦੇ ਲੇਖੇ ਲਾ ਸਕੋ, ਕਿਉਂਕਿ ਕਰਮਾਂ ਨਾਲ ਮਿਲਦਾ ਹੈ। ਜੇ ਤੁਸੀਂ ਚੰਗੇ ਕਰਮ ਕੀਤੇ ਆ ਤੇ ਮਾਲਕ ਇਹ ਚੀਜ਼ ਸੁਣਦਾ ਹੈ ਤੇ ਫੀਲ ਕਰਦਾ ਹੈ ਤੇ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਲਿਆਉਂਦਾ ਹੈ, ਤਾਂ ਜਾ ਕੇ ਤੁਸੀਂ ਇਹ ਕਾਰਜ ਕਰਦੇ ਹੋ। ਤੇ ਮੈਂ ਸੇਵਾ ਗਰੀਬ ਦੀ ਐਨਜੀਓ ਵੱਲੋਂ ਲਵੀ ਭਾਜੀ ਤੇ ਉਹਨਾਂ ਦੇ ਵੱਡੇ ਵੀਰ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਬੱਚੇ ਦੀਆਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਪਰਿਵਾਰ ਤੇ ਮਿਹਰ ਹੱਥ ਰੱਖੇ, ਤਾਂ ਜੋ ਇਸ ਪਰਿਵਾਰ ਨੂੰ ਮਾਲਕ ਹੋਰ ਇਹੋ ਜਿਹੇ ਕਾਰਜ ਕਰਨ ਦਾ ਬਲ ਬਖਸ਼ੇ, ਤਾਂ ਜੋ ਇਹਨਾਂ ਦੇ ਵਾਂਗੂ ਹੋਰ ਵੀ ਸਾਡੇ ਵੀਰ ਜਿਹੜੇ ਐਨਜੀਓ ਜੁੜੇ ਨੇ ਉਹ ਅੱਗੇ ਆਉਣ ਤੇ ਆਪਣੇ ਬੱਚਿਆਂ ਦੇ ਜਨਮ ਦਿਨ ਇਸ ਤਰੀਕੇ ਨਾਲ ਮਨਾਉਣ। ਧੰਨਵਾਦ ਜੀ।